ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਹੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਬੈਂਕਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਗੁਰਤਾਰ ਸਿੰਘ ਦੇ ਫਾਰਮ ਤੇ ਪਹੁੰਚੇ ਆ। ਦੋ ਵਹਿੜਾਂ ਸੂਈਆਂ ਸਵਾਈਆਂ ਤੇ ਦੋ ਮੱਝਾਂ ਸੂਈਆਂ ਸਵਾਈਆਂ। ਚੌਂ ਪਸ਼ੂਆਂ ਦੀ ਕਰਦੇ ਆ ਡਿਟੇਲ, ਬਣੇ ਰਹੋ ਐਂਡ ਤੱਕ ਫਰਜ਼ ਸਮਝ ਕੇ। ਕਰਦੇ ਆ ਬਾਈ ਗੁਰਤਾਰ ਨਾਲ ਗੱਲ। ਬਾਈ ਗੁਰਤਾਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਕਾਇਮ ਸਿੱਧਾ ਠੀਕ ਜੀ?
ਕਿਰਪਾ ਗੁਰੂ ਰਾਮਦਾਸ ਦੀ।
ਚਲੋ ਸ਼ੁਕਰ ਆ।
ਹੋਰ ਸੁਣਾਓ ਤੁਸੀਂ, ਸਭ ਠੀਕ ਠਾਕ?
ਐ ਰੱਬ ਦੀ ਦਇਆ ਜੀ।
ਸਾਰੇ ਵੀਰਾਂ ਭਰਾਵਾਂ ਨੂੰ, ਆਪਣੇ ਸਰੋਤਿਆਂ ਨੂੰ, ਚੈਨਲ ਵੇਖਣ ਵਾਲਿਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ,
ਚੜ੍ਹਦੀ ਕਲਾ ਰਹੇ ਰਹਿ।
ਠੀਕ ਹੈ ਜੀ। ਤੇ ਨਾਮ, ਪਿੰਡ?
ਨਾਮ ਗੁਰਤਾਰ, ਪਿੰਡ ਬੈਂਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੇ ਫੋਨ ਨੰਬਰ 9815621909।
ਹੂੰ ਹੂੰ ਚਾਰ ਪਸ਼ੂ ਹੈ ਬਾਈ ਜੀ?
ਚਾਰ ਪਸ਼ੂ ਹੈ ਜੀ, ਦੋ ਵਹਿੜਾਂ, ਦੋ ਮੱਝਾਂ।
ਅੱਛਾ ਜੀ, ਇਹ ਤੇ ਤੋਂ ਸ਼ੁਰੂਆਤ ਕਰ ਲਈਏ।
ਇੱਥੋਂ ਕਰ ਲਓ ਮੈਂ ਤੁਸੀਂ।
ਠੀਕ ਆ। ਸੂਈ ਸਵਾਈ
ਸੂਈ ਸਵਾਈ ਮੈਂ ਆ, ਸੂਈ ਨੂੰ ਵੇਖ ਲਓ ਵੀ ਸੰਧੂ ਸਾਹਿਬ ਹੋ ਗਏ ਆ 20-25 ਦਿਨ। ਕੋਈ 10 ਦਿਨਾਂ ਦਾ ਨਹੀਂ ਆ, 25 ਦਿਨਾਂ ਦਾ ਕੋਈ ਮੰਨ ਲੇ, ਕੋਈ ਮਹੀਨੇ ਦਾ ਮੰਨ ਲੇ।
ਹੋ ਗਈ ਆ। ਆ ਕੋਈ ਮਹੀਨੇ ਮੰਨ ਲੈ।
ਆਪਾਂ ਝੂਠ ਝਾੜ ਮਾਰ ਕੇ ਵੀਡੀਓ ਨਾ ਪਾਈ ਅਜੇ ਤੱਕ ਤੇ ਨਾ ਪਾਉਣੀ ਆ।
ਹਾਂਜੀ,
ਸੱਚਾਈ ਦਾ ਮੁੱਲ ਪੈਂਦਾ, ਸੱਚਾਈ ਜੀ ਦੱਸਾਂਗੇ।
ਚਲੋ।
ਚੋਣ ਵੀ ਇੱਕ ਨੰਬਰ ਹੋਊਗੀ। ਦੁੱਧ ਦਾ ਟਾਈਮ ਭਾਵੇਂ ਝੱਗ ਵਾਲਾ 14 ਕਿਲੋ ਹੋਵੇ, 12 ਕਿਲੋਆਂ ਦੀ ਮੈਂ ਗਰੰਟੀ ਦਊਂਗਾ।
ਅੱਛਾ, ਠੀਕ ਹੈ।
ਕੋਈ ਵੀਰ ਭਰਾ ਆਪਦਾ, ਕੋਈ ਵੀਰ ਕਈ ਤੇ ਕਈ ਸਾਡੇ ਕੋਲ ਕੰਡੇ ਹੈਗੇ ਆ, ਉਹ ਕੰਡਾ ਲੈ ਕੇ ਆ ਜੇ, ਠੀਕ ਹੈ ਕਿ ਨਹੀਂ?
ਹਾਂ, ਠੀਕ ਹੈ।
ਤੇ ਕੋਈ ਬਾਕੀ ਹੋਰ ਬਿਲਕੁਲ ਠੰਡੀ ਧੀਰੀ ਆ। ਇੱਕ ਗੱਲ ਹੋਰ ਖੂਬੀ ਆ, ਦੱਸੂ ਵੀਡੀਓ 'ਚ ਹੀ, ਇਹ ਮੈਂ ਰੱਖਣ ਵਾਲੀ ਆ ਜਿਹਨੇ ਬੰਦੇ ਨੇ ਚੋਣੀ ਆ, ਜਿਹੜੇ ਬੰਦੇ ਨੇ ਪੱਠੇ ਪਾਉਣੇ ਆ, ਕਿਉਂਕਿ ਜਨਾਨੀ ਨੂੰ ਮਾੜਾ ਜਿਹਾ ਘੂਰਦੀ ਆ।
ਹੂੰ ਹੂੰ ਹਾਂ ਹਾਂ, ਠੀਕ ਹੈ।
ਜੋ ਬੰਨ ਕੇ ਪਛਾਣ ਹੀਦਾ ਨਾ, ਉਦੋਂ ਮਾੜਾ ਜਿਹਾ ਸਿਰ ਲਾਉਂਦੀ, ਮਾਰਦੀ ਨਹੀਂ ਆਵੇ।
ਹੂੰ
ਮਾਰ ਦਿੰਦੇ ਆਵੇ ਜਿਸ ਤਰ੍ਹਾਂ ਮਰਜ਼ੀ, ਮੈਂ ਆਵੇ ਲਾਗੇ ਤੁਰਿਆ ਫਿਰਦਾ, ਮਾਰਦੀ ਨਹੀਂ ਆ।
ਹਾਂ,
ਤੇ ਜੋ ਬੰਨ ਕੇ ਆਪਾਂ ਪਛਾਣ ਹੋਣਾ ਨਾ, ਉਦੋਂ ਸਿਰ ਜਾ ਲਾਉਣਾ। ਜਿਹੜੀ ਗੱਲ ਦੱਸਾਂਗੇ ਵੀਡੀਓ 'ਚ ਉਹ ਸੱਚੀ ਦੱਸਾਂਗੇ।
ਚਲੋ ਖੁੱਲ ਗਈ। ਓਕੇ, ਸਹੀ ਗੱਲ, ਖੁੱਲ ਗਈ।
ਹਾਂ, ਕੋਈ ਵੀ ਵੀਰ ਭਰਾ ਆਪਣਾ
ਨਾ
ਸੌਦਾ ਕਰ ਲੇ।
ਲਓ ਜੀ, ਆ ਬੱਚਾ ਜੀ ਮਹੀਨੇ ਕੁ ਦਾ ਹੋ ਗਿਆ ਜੀ।
ਆ ਮਹੀਨੇ ਅੰਦਰ ਹੀ ਹੋਊਗਾ ਕੱਟਾ, ਟੀਕੇ ਦਾ ਪਲਿਆ ਕੁੜੀ ਜਾਵੇ ਦਾ ਬੜਾ।
ਲੈ ਚਲੋ।
ਆਹ ਕੱਦ ਕੱਤ ਫੁੱਟ ਵਾਲੀ ਆ, ਮਾਂ ਸੇਵਾ ਚੰਗੀ ਹੋ ਗਈ, ਮੈਂ 15 ਕਿਲੋ ਦੁੱਧ ਦੇ ਦੂੰਗੀ।
ਠੀਕ ਹੈ ਜੀ। 12 ਕਿਲੋ ਸੱਜਣੋ ਕੰਡੇ ਵਾਲਾ ਦੁੱਧ ਜੀ ਹੁਣ ਬਾਈ ਕਹਿੰਦਾ। ਲੈ ਆਓ ਬਾਈ ਜੀ। ਕੱਦ ਬੁੱਤ ਚੰਗਾ ਵੱਡਾ ਜੀ। ਲਓ ਜੀ।
ਬਾਈ ਜੀ, ਇਹਦੀ ਕੀਮਤ?
ਕੀਮਤਾਂ ਆਪਣੀਆਂ ਜਾਇਜ਼ ਹੀ ਆ ਸਾ।
ਜੀ।
ਆਹੋ, ਕੀਮਤ ਕੋਈ ਆਪਾਂ ਭਾਵੇਂ 10 ਕਰੀਏ ਤੇ ਭਾਵੇਂ ਲੱਖ ਕਰੀਏ।
ਹਾਂ।
ਜੈਸ ਨੂੰ ਹੀ 95,000 ਦੀ ਮੈਂ ਦਵਾਂਗੇ।
95 ਦੀ?
ਹਾਂ।
ਜੈਸ ਨੋ।
ਜੈਸ ਨੂੰ ਹੋਰ ਮਾਨਤਾਨ ਕਰਾਂਗੇ ਆਏ ਗਏ ਦਾ ਵੀਰ ਦਾ।
ਹਾਂ, ਕਿੰਨਾ ਕਾ?
2000 ਛੱਡ ਦਾਂਗੇ, 90 ਦੀ ਦੇ ਦਾਂਗੇ।
90 ਦੀ ਦੇ ਦੇ।
90 ਨੂੰ ਮੇਰਾ ਇਹ ਵੀਡੀਓ ਦੇ ਵੀਰ ਨੂੰ ਹੱਥ ਜੋੜ ਕੇ ਹਰ ਕਿਸੇ ਨੂੰ ਬੇਨਤੀ ਮੇਰੀ, ਤੇ ਜਿਹੜਾ ਮੈਂ ਮੁੱਲ ਵੀਡੀਓ ਤੇ ਕੀਤਾ ਮੈਂ ਇਹੋ ਹੀ ਲਾਉਂਗਾ, ਨਾ ਵੱਧ ਨਾ ਘੱਟ। ਕੋਈ ਵੱਧ ਘੱਟ ਜਾਂ ਲਾਉਣ ਵਾਲਾ ਵੀਰ ਉਹ ਆਪਦੀ ਬੇਨਤੀ ਕਬੂਲ ਰੱਖੇ।
ਠੀਕ ਆ।
ਦੂਜੇ ਨੰਬਰ ਤੇ ਆ ਝੋਟੀ ਨੀਲੀ ਦੀ, ਸੂਈ ਸਹੀ, ਸੂਈ ਨੂੰ ਇਹ ਚੌਥਾ ਦਿਨ ਆ।
ਸੂਈ ਸਵਾਈ। ਅੱਛਾ।
ਦੁੱਧ ਇਹਦੇ ਥੱਲੇ 8 ਤੋਂ 9 ਕਿਲੋ ਹੋਊਗਾ।
ਅੱਛਾ।
ਚੋਣ ਨੰਬਰ 1 ਹੋਊਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹੂੰ
ਆ ਰਾਤੀ ਮਾੜੀ ਜੀ ਨਾ ਆਵਲੇ ਤੁਹਾਨੂੰ ਆਵੇ ਭਲ ਪਈ ਆ, ਆਵੇ ਧੁੰਦ ਤੇ ਪਈ ਗਾੜੀ ਤੇ ਤੁਹਾਨੂੰ ਇਹ ਨੂੰ ਮਗਰਲੇ ਨੂੰ ਹੈਗੀ ਆ ਭਲ।
ਹੂੰ ਹਾਂ ਬਿਲਕੁਲ, ਭਾਲ ਪੈ ਗਈ। ਹੂੰ
ਬਾਕੀ ਠੰਡੀ ਧੀਰੀ ਬਿਲਕੁਲ ਓਕੇ ਆ। ਆ ਮਗਰ ਨੀਲੀ ਦਾ ਕੱਟਾ ਹੀ, ਸੂਈ ਨੂੰ ਇਹ ਚੌਥਾ ਦੇਣੀ।
ਹੂੰ ਹੂੰ
ਬਾਕੀ ਬਰੀਕੀਆਂ ਬਰੂਕੀਆਂ ਚੰਗੀਆਂ
ਠੀਕ ਹੈ। ਖੁੱਲ ਗਈ, ਤੋਰ ਗਈ।
ਤੇ
ਥਣਾਂ ਦੀ ਬਿਲਕੁਲ ਚਵਾਈ ਓਕੇ।
ਥਣਾਂ ਦੀ ਚਵਾਈ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ।
ਬਾਕੀ ਆਪਣੇ ਘਰ ਵੀ ਭਾਵੇਂ ਕੋਈ 4 ਵਾਲਾ ਚੋਵੇ, ਕੋਈ 5 ਵਾਲਾ, ਮੈਂ ਘਰ ਦੀ ਦੁੱਧ ਦੀ ਗਰੰਟੀ ਦਊਂ, ਮੈਂ ਕਿਸੇ ਦੇ ਘਰ ਦੀ ਨਹੀਂ ਦਊਂਗਾ।
ਭਾਲ ਹਿਲਦੀ ਆ ਜੇ।
ਆਹੋ,
ਠੀਕ ਹੈ, ਲਾਇਓ।
ਕੋਈ ਨਹੀਂ, ਆਪਾਂ ਧਾਰਾ ਮਾਰ ਕੇ ਵਿਖਾ ਦਿੰਨੇ ਆ। ਕੋਈ ਆਨਲਾਈਨ ਵੀਰ ਮੰਗਾ ਲੈਂਦਾ, ਆਪਦੇ ਘਰੇ ਜਾ ਕੇ ਚੋ ਕੇ ਪੈਸੇ ਦੇ ਦੇ।
ਹੂੰ ਭਾਰ ਭੂਰ ਪਹਿਲੋਂ ਪਾਉਂਦੀ ਰਹੀ ਆ?
ਪਹਿਲਾਂ ਕਿਤੇ ਸੂਣ ਤੋਂ ਪਹਿਲਾਂ ਪਾਉਂਦੀ ਰਹੀ, ਆਪਾਂ ਲਿਆਂਦੀ ਆ, ਆਪਣੀ ਘਰ ਦੀ ਨਹੀਂ ਆ।
ਹਾਂਜੀ। ਹਾਂ,
ਸੂਣ ਤੋਂ ਪਹਿਲਾਂ ਪਾਉਂਦੀ ਰਹੀ ਹੋਵੇ ਵੀਰ, ਆਪਾਂ ਆਪਦੇ ਘਰ ਦੀ ਗਰੰਟੀ ਦੇਵਾਂਗੇ।
ਓਕੇ, ਠੀਕ।
ਠੀਕ ਆ ਕਿ ਨਹੀਂ? ਇੱਥੇ ਦੁੱਧ ਆਪਣੇ ਘਰ ਦੋ ਮਹੀਂ ਦਾ ਆ ਕੇ ਭਾਵੇਂ 3 ਡੰਗ ਕੋਈ ਚੋਵੇ, ਭਾਵੇਂ 4 ਚੋਵੇ, ਇੱਥੋਂ ਦੀ ਗਰੰਟੀ ਆ ਪਾਈਆ ਦੀ, ਮੇਰੀ ਕਿਸੇ ਦੀ ਘਰ ਦੀ ਗਰੰਟੀ ਨਹੀਂ, ਆਪਦੇ ਘਰ ਦੀ ਗਰੰਟੀ ਦਊਂਗਾ।
ਹੂੰ ਆ ਗਏ ਆਪਣੇ ਘਰ ਦੀ ਤਸੱਲੀ। ਹੂੰ ਬਿਲਕੁਲ। ਖੁੱਲ ਗਏ ਬੱਚਾ, ਫਿਰ ਲਾ ਦਈਏ ਧਾਰਾਂ ਧੁਰਾਂ ਮਾਰਨੀਆਂ ਮਾਰ ਦਈਏ, ਹਨਾ, ਲਵਾ ਦਈਏ ਧਾਰਾਂ ਇੱਕ ਦੋ ਦੋ, ਕੋਈ ਗੱਲ ਨਹੀਂ।
ਮਾਰ ਦੇਣੀ, ਉਹਦੀਆਂ ਮਰਾ ਦੇਣੀਆਂ। ਆਵੇ ਐਥਾਂ ਨੂੰ ਨਾ ਭਲ ਪੈ ਗਈ ਆ, ਅੱਜ ਹੀ ਪਈ ਆ।
ਹੂੰ ਓਕੇ ਜੀ। ਲਓ ਜੀ।
ਕੋਈ ਭੂਰ ਛੱਟਾ ਥਣ ਵੱਧ ਘੱਟ ਦੀ ਗਰੰਟੀ ਹੋਊਗੀ।
ਠੀਕ ਹੈ ਜੀ।
ਬਿਲਕੁਲ ਪੋਲੀ ਚੋਣ।
ਆਹ ਰੂੰ ਵਰਗੀ ਹਨਾ, ਥਣ ਚੰਗਾ ਪਸਮ ਕੇ ਬਣਾ ਹੀ ਹੈ। ਮਗਰੋਂ ਵੀ ਲਾ ਦਿਓ ਇਹਨੂੰ।
ਤੇ ਇਹ ਜੈਸ ਨੋ ਬਾਈ ਕਿੰਨੇ ਦੀ?
ਜੈਸ ਨੋ ਵੀਰ ਜੀ ਮੁੱਲ ਭਾਵੇਂ 90 ਕਰੀਏ, 95 ਕਰੀਏ, 85,000 ਦੀ ਦਵਾਂਗੇ।
85 ਦੀ ਤੇ ਹੋਰ ਹੋ ਜੂ
ਹਾਂ, ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
1000 2000 ਦਾ
ਹਾਂ, 82 ਦੀ ਦੇ ਦਾਂਗੇ ਐਂਡ।
ਦੇ ਦਿਓ। ਆ ਗਈ ਗਾਈ ਸੂਈ ਸਵਾਈ ਤੇ ਕਿੰਨਾ ਬਾਈ ਦੁੱਧ ਪੱਕਾ?
ਇਹਦੇ ਥੱਲੇ ਸੰਧੂ ਸਾਹਿਬ ਅੱਜ ਸੂਈ ਹੋ ਗਏ ਇਹਨੂੰ 20 ਦਿਨ,
ਮਹੀਨਾ ਹੀ ਮੰਨੇ ਕੋਈ ਹੈਨਾ।
ਨਹੀਂ ਮਹੀਨਾ ਨਹੀਂ ਆ।
ਅੱਛਾ
ਵੈਸਾ ਟੀਕੇ ਟਾਕੇ ਤੇ ਦੇ ਦਿੰਦੇ, ਟੀਕੇ ਲੋਕ ਚੰਗੇ ਭਰਾ ਕਰਦੇ ਆ ਤੇ ਦੁੱਧ ਦਾ ਦੌਰਾ ਛੱਡਦੇ ਰਿਹਾ ਘਰ ਵਾਲਾ।
ਹਾਂ,
ਤੇ ਤੂੰ ਲਾ ਲਾ ਵੀ ਇਹ 20 ਕੁ ਦਿਨਾਂ ਦਾ ਵੱਛਾ ਹੋਊਗਾ, ਕੋਈ ਜਿੰਨਾ ਮਰਜ਼ੀ ਮੰਨ ਲੈ ਯਾਰ, ਭਾਵੇਂ ਮਹੀਨੇ ਦਾ ਮੰਨ ਲੈ। ਆਪਾਂ ਤਾਂ ਤੈਨੂੰ ਦੱਸੀ ਸੱਚਾਈ ਦੀ ਗੱਲ।
ਚਲੋ ਤੋਰ ਗਈ। ਹਾਂ ਬਿਲਕੁਲ।
ਬੈਠ ਥੱਲੇ ਦੁੱਧ ਹੋਊਗਾ ਇਹਦੇ ਥੱਲੇ 10 ਕਿਲੋ, ਭਾਵੇਂ ਝੱਗ ਵਾਲਾ 12 ਕਿਲੋ ਹੋਵੇ, ਠੰਡਾ ਜਿਹੜਾ ਉਹ 10 ਕਿਲੋ ਹੋਊਗਾ।
10 ਕਿਲੋ। ਅੱਛਾ 10 ਕਿਲੋ।
ਹਾਂ,
ਤੋਰ ਦੀ ਪਰਾਂ ਨੂੰ ਤੋਰ ਦੀ। ਸੂਆ ਦੂਜਾ ਹੋਊਗੀ।
ਸੂਆ ਦੂਜਾ ਜਰਸੀ ਦਾ ਪੱਖ ਰੱਖਦੀ ਆ,
ਹਾਂ ਜਰਸੀ ਦਾ ਲੈ ਗਈ।
ਚੋਣ ਚਾਣ ਇੱਕ ਨੰਬਰ ਹੋਊਗੀ। ਮੱਝਾਂ ਦਾ ਥਣ ਲੱਗਾ ਅੱਛਾ, ਚੋਣ ਤੇ ਬਾਹਲੀ ਜ਼ਿਆਦੀ ਆ ਇਹਦੇ, ਠੰਡੀ ਧੀਰੀ ਪੂਰੀ।
ਓਕੇ। ਇਹਦਾ ਬਾਈ ਜੀ ਰੇਟ?
ਇਹਦੇ ਬਾਬਾ ਜੀ ਧਾਰਾ ਮਰਾ ਦਈਏ, ਮਰ ਗਈਆਂ ਆਪਾਂ, ਕਿਉਂਕਿ ਕੋਈ ਵੀਰ ਨਾ ਆਨਲਾਈਨ ਵੀ ਮੰਗਾ ਲੇ ਨਾ, ਆਪਦੇ ਘਰੇ ਚੋ ਕੇ ਪੈਸੇ ਦੇ ਦੇ। ਅਗਲੇ ਥਣਾਂ ਦੀਆਂ
ਲਓ ਜੀ, ਅਗਲੇ ਥਣਾਂ ਦਾ ਸੱਜਣੋ ਜਵਾਬ ਜੇ।
ਛੇਕ ਕੱਢੀ ਆ, ਛੇਕ ਉਹਦੀ ਮੋਟਰ ਜਿਵੇਂ ਹੁੰਦੀ ਆ।
ਬਿਲਕੁਲ ਬਿਲਕੁਲ, ਧਾਰ ਬੜੀ ਮੋਟੀ ਆਉਂਦੀ ਹੈ ਨਾ।
ਹਾਂ, ਬਹੁਤ ਜ਼ਿਆਦੀ ਚੋਣ ਪੋਲੀ ਆ।
ਬਸ ਕਰੋ, ਲਾ ਦੋ ਇਹਨੂੰ। ਬਾਈ ਜੀ ਫਿਰ ਇਹਦੀ ਕੀਮਤ ਕਿੰਨੀ ਕਰ ਦਈਏ ਜੈਸ ਨੋ?
ਕੀਮਤ ਇਹਦੀ ਸੰਧੂ ਸਾਹਿਬ ਮੁੱਲ ਕਰਦੇ 40,000
ਠੀਕ ਆ,
ਤੇ 35,000 ਦੀ ਦੇ ਦਾਂਗੇ।
ਬਸ ਠੀਕ ਆ। ਆ ਗਈ ਤਾਜੀ ਸੂਈ ਸਵਾਈ ਇਹ ਵੀ।
ਇਹਨੂੰ ਸੂਈ ਨੂੰ 20-25 ਦਿਨ ਹੋ ਗਏ ਆ, ਮਹੀਨਾ ਹੀ ਕੋਈ ਲਾ ਲੇ।
ਅੱਛਾ ਮਹੀਨਾ ਹੀ ਲਾ ਲੇ।
ਹਾਂ, ਵੱਛੀ ਮਗਰ ਆ।
ਵੱਛੀ। ਅੱਛਾ
ਬਾਕੀ ਇੱਕ ਗੱਲ ਆ ਵੀ ਇਹਨੂੰ ਵੱਛੀ ਨੂੰ ਚੁੰਗਣ ਦੀ ਨਹੀਂ ਜਾਚ, ਇਹਨੂੰ ਦੁੱਧ ਪਿਆਈਦਾ ਬਾਲਟੇ 'ਚ।
ਅੱਛਾ, ਕੁਆਲਿਟੀ ਠੀਕ ਹੈ ਇੱਥੇ।
ਹਾਂ, ਆਹੋ, ਬਾਲਟੇ ਦੁੱਧ ਪਿਆਈਦਾ।
ਓਕੇ।
ਇਹਦੇ ਥੱਲੇ ਦੁੱਧ 16 ਕਿਲੋ ਦੀ ਆਪਾਂ ਗਰੰਟੀ ਦੇਵਾਂਗੇ। 16 ਤੋਂ 17 ਹੋਊਗਾ, 15 ਨਹੀਂ ਹੋਊਗਾ।
16 ਕਿਲੋ। ਅੱਛਾ 15 ਨਹੀਂ ਹੋਊਗਾ।
ਮੇਰੇ ਘਰ ਭਾਵੇਂ ਦੋ ਡੰਗ ਕੋਲ ਚੋਵੇ, ਤਿੰਨ ਚੋਵੇ, ਚੋਣ ਨੰਬਰ 1 ਹੋਊਗੀ।
ਠੀਕ ਆ, ਚਲੋ ਤੋਰ ਦੋ। ਲਓ ਜੀ,
ਬਾਕੀ ਜਿੱਥੇ ਮਰਜ਼ੀ ਇਹਨੂੰ ਖਿਲਾਰ ਕੇ, ਠੰਡੀ ਧੀਰੀ ਇੰਨੀ ਆ।
ਲੈ ਆਓ, ਲੈ ਆਓ ਬਾਈ। ਲਓ ਜੀ, ਸੂਆ ਤੀਜਾ ਮੰਨ ਲਿਓ ਕੋਈ ਭਾਵੇਂ।
ਤੇ ਸੂਆ ਦੂਜਾ ਹੀ ਆ।
ਦੂਜਾ ਹੀ ਆ?
ਹਾਂ, ਦੂਜਾ, ਦੂਜਾ, ਪਿਓਰ ਸੂਆ ਦੂਜਾ। ਚੋਣ ਚੋਣ ਆਂਦੀ ਮੈਨੂੰ ਲੱਗਾ।
ਚੋਣ ਆਂਦੀ ਮੈਨੂੰ ਲੱਗਾ।
ਅੱਛਾ। ਐਵੇਂ ਵੀਰ ਕੋਈ ਆਖੀ ਜਾਵੇ ਨਾ ਵੀ ਖਣੀ ਫੌੜ ਹੀ ਮਰੀ ਜਾਂਦਾ।
ਹਾਂ।
ਜਿਹੜਾ ਵੀਰ ਥੱਲੇ ਬਹਿ ਜੂਗਾ ਨਾ, ਆ ਕੇ ਚੋ ਲੂਗਾ।
ਹਾਂ।
ਤੇ ਜੇ ਉਹ ਉੱਠ ਕੇ ਦੱਸੂਗਾ ਨਾ ਵੀ ਹੈਗਾ ਇਹਦੇ ਪੱਲੇ ਕਰਤੂਤ, ਤੇ ਫਿਰ ਮੈਨੂੰ ਪੁੱਛੀਂ।
ਬਾਈ ਰੇਟ?
ਰੇਟ ਇਹਦਾ ਕਰਦੇ 65,000 ਮੁੱਲ।
ਅੱਛਾ।
ਤੇ ਹਾਂ ਨਾ 60,000 ਦੇ ਦਵਾਂਗੇ।
ਉਹ ਚੋਂ?
ਉਹ ਚੋਂ ਥੋੜਾ ਬਹੁਤਾ ਮਾਨ ਤਾਨ ਕਰਾਂਗੇ।
ਨਹੀਂ, ਪੱਕੇ ਇੱਕੋ ਕਰ। ਜਾਇਜ਼।
58,000 ਦੀ ਦੇ ਦਾਂਗੇ।
ਨਹੀਂ ਜਾਇਜ਼।
ਆਪਣੇ ਫਿਕਸ ਜੇ ਰੇਟ ਆ, ਜ਼ਿਆਦਾ ਨਹੀਂ।
53,000 ਦੀ ਜੈਸ ਨੋ ਹੀ ਕਰਦੇ।
ਹੈਂ?
53 53 ਦੀ।
ਨਹੀਂ, 55 ਦੀ ਦਵਾਂਗੇ।
ਜੈਸ ਨੋ ਕਰਦੇ। ਕਰਦੇ। ਅਖੀਰਲਾ ਪੀਸ ਆ, ਮਾਰਦੇ ਥਾਪੀ।
ਬਸ ਤੇਰੀ ਮੰਨ ਲੈਨੇ ਆ।
53।
ਇਹ ਚੋਂ ਬਚਦਾ ਬੁਚਦਾ ਕੱਖ।
ਚੱਲ ਕੋਈ ਨਹੀਂ। 53,000 ਦੀ ਸੱਜਣੋ ਜੈਸ ਨੋ ਏ ਤੇ ਭਾ ਜਾਇਜ਼, ਆਪਣੀ ਖਰੀਦਦਾਰੀ ਕਰਿਓ। ਚਾਰ ਪਸ਼ੂ ਬਾਈ ਦੇ ਕੋਲ, ਮੱਝਾਂ ਤੇ ਵਹਿੜਾਂ। ਸਤਿ ਸ਼੍ਰੀ ਅਕਾਲ।